ਉਹਨ ਟਾ ਪਰਬਤ ਹੈ ਜਹਾਂ ਹਬ ਤਸੰਗ ਸੋਬਤ ਹੈ ਤਹਾਂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਜਿੱਥੇ ਉਹ برف ਦਾ ਪਹਾੜ ਹੈ ਉਹਦੇ ਆਲੇ ਦੁਆਲੇ ਸੱਤ ਚੋਟੀਆਂ ਨੇ ਉੱਚੀਆਂ ਉੱਚੀਆਂ ਗੁਰੂ ਸਾਹਿਬ ਕਹਿੰਦੇ ਕਿ ਮੈਂ ਉੱਥੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ ਬਤ ਕਰਦ ਤਪੱਸਿਆ ਮੈਂ ਉਹ ਦੁਆਏ ਤੇ ਇੱਕ ਰੂਪ ਹੋਏ ਗਏ ਤਪੱਸਿਆ ਕਰਦੇ ਕਰਦੇ ਕਿ ਇਹ ਜਹ ਸਮਾ ਗਿਆ ਕਿ ਜਦੋਂ ਪ੍ਰਮਾਤਮਾ ਤੇ ਮੇਰਾ ਕੋਈ ਰੂਪ ਫਰਕ ਨਹੀਂ ਰਿਹਾ ਤੇ ਅਸੀਂ ਇੱਕ ਹੋ ਗਏ ਮਹਾਰਾਜ ਕਹਿੰਦੇ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਇਸ ਕਰਕੇ ਤੁਸੀਂ ਘਰੋਂ ਚਾਹੇ ਮੋਟਰਸਾਈਕਲ ਕਾਰਾਂ ਗੱਡੀਆਂ ਦੇ ਤੁਰਤੇ ਹੋ ਸਾਰੇ ਹੱਥ ਜੋੜ ਕੇ ਬੇਨਤੀ ਆ ਕੇ ਉੱਪਰ ਇਸ਼ਨਾਨ ਕਰਨ ਤੋਂ ਲੈ ਕੇ ਕਰੇ ਵਾਪਸ ਤਾਰੇ ਰਾਹ ਤੇ ਇਹ ਬੁਰਬ ਨਾਮ ਜਪਿਓ ਕਿਉਂਕਿ ਉਹ ਸੱਚਖੰਡ ਹੈ ਉਹ ਆਮ ਜਗ੍ਹਾ ਨਹੀਂ ਹੈ ਗੁਰੂ ਸਾਹਿਬ ਦੇ ਸਭਾ ਸਭਾ ਲਖਨਾ ਯੋਧੇ ਲੜਨ ਵਾਲੇ ਅਤੇ ਬਾਬਾ ਦੀਪ ਸਿੰਘ ਦੀ ਸਾਰੇ ਯੋਧੇ ਸੂਰਮੇ ਗੁਰੂ ਸਾਹਿਬ ਦੇ ਸ਼ਹੀਦ ਸਿੰਘ ਉੱਥੇ ਰਹਿੰਦੇ ਹਨ ਇਸ ਕਰਕੇ ਖੱਜਰਾਂ ਤੇ ਚੜ ਕੇ ਜਾਂਦੇ ਆਪਾਂ ਚੰਗੇ ਨਹੀਂ ਲੱਗਦੇ ਇਸ ਕਰਕੇ ਗਰਾਊਂਡ 'ਚ ਪ੍ਰੈਕਟਿਸ ਸ਼ੁਰੂ ਕਰੋ ਨਾਮ ਜਪਣ ਦੀ ਪ੍ਰੈਕਟਿਸ ਸ਼ੁਰੂ ਕਰੋ ਨਾਮ ਜਪਦੇ ਜਾਵੋ ਆਪ ਆਪਣੇ ਪੈਰਾਂ ਤੇ ਤੁਰ ਕੇ ਜਾਵੋ ਨਾ ਕਿ ਖੱਜਰਾਂ ਤੇ ਨਹੀਂ ਤਾਂ ਅਗਲਾ ਜਨਮ ਖੱਜਰ ਆਪਨੇ ਤੇ ਜਨਮ ਲਗੇ ਆਪਾਂ ਖੱਜਰਾਂ ਨੂੰ ਪਿਠਾ ਕੇ ਉੱਪਰ ਜਾਤਰਾ ਕਰਾਵਾਂਗੇ